ਥਾਣਾ ਬਿਲਗਾ ਮੁੱਖ ਅਫਸਰ ਇੰਸਪੈਕਟਰ ਹਰਦੇਵਪ੍ਰੀਤ ਸਿੰਘ ਵੱਲੋਂ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਕਾਗਜ਼ਾਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਗਏ। ਬਿਨਾਂ ਨੰਬਰ ਪਲੇਟਾਂ, ਵੱਡੇ ਹਾਰਨ ਵਾਲੇ ਵਾਹਨਾਂ ਨੂੰ ਮੌਕੇ ਤੇ ਹੀ ਬੰਦ ਕੀਤਾ ਗਿਆ। ਇਸ ਸੰਬੰਧੀ ਇੰਸਪੈਕਟਰ ਹਰਦੇਵਪ੍ਰੀਤ ਸਿੰਘ ਨੇ ਕਿਹਾ ਕਿ ਕਿਸੇ ਵੀ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਕਾਗਜ਼ਾਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਜਾਣਗੇ ਤੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਮਾਂ-ਬਾਪ ਨੂੰ ਮੇਰੀ ਅਪੀਲ ਹੈ ਕਿ ਇਹਨਾਂ ਨੂੰ ਵਾਹਨ ਨਾ ਦਿੱਤੇ ਜਾਣ। ਅਗਰ ਵਹੀਕਲ ਚਲਾਉਂਦੇ ਫੜੇ ਜਾਂਦੇ ਹਨ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਉਹਨਾਂ ਨੇ ਕਿਹਾ, ਅਗਰ ਕਿਸੇ ਵਿਅਕਤੀ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਮੈਨੂੰ ਥਾਣੇ ਆ ਕੇ ਸਿੱਧਾ ਹੀ ਮਿਲ ਸਕਦਾ। ਅਸੀਂ ਚੌਵੀ ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ।
ਹਵਾਈ ਅੱਡਾ ਵਿਖੇ ਤੁਸੀਂ ਨਾਕਾ ਲਗਾ ਕੇ ਵੱਖ ਵੱਖ ਗੱਡੀਆਂ ਦੀ ਚੈਕਿੰਗ ਕਰ ਰਹੇ ਹੋ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮਾਣਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ, ਮਾਣਯੋਗ ਡੀਐਸਪੀ ਸਾਹਿਬ ਸਬ ਡਿਵੀਜ਼ਨ ਫਿਲੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆ ਰੋਜ਼ਾਨਾ ਜਿਹੜੀ ਚੈਕਿੰਗ ਨਾਕਾਬੰਦੀ ਕਰਕੇ ਕੀਤੀ ਜਾਂਦੀ ਹੈਗੀ ਆ। ਵਹੀਕਲਾਂ ਦੀ ਚੈਕਿੰਗ ਕੀਤੀ ਹੈਗੀ ਆ। ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਹੈ ਜਾਂ ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਹੈਗੇ, ਉਹਨਾਂ ਦੇ ਕਾਫੀ ਚਲਾਨ ਕੀਤੇ ਗਏ ਆ। ਕਿਸੇ ਵੀ ਜਿਹੜਾ ਅਨਸਰ ਨੂੰ, ਜਿਹੜਾ ਸ਼ਰਾਰਤੀ ਅਨਸਰਾਂ ਨੂੰ ਮਤਲਬ ਬਖਸ਼ਿਆ ਨਹੀਂ ਜਾਊਗਾ।
ਸਰ, ਕਾਫੀ ਇਲਾਕੇ ਲੋਕਾਂ ਦੀ ਸ਼ਿਕਾਇਤਾਂ ਵੀ ਸਾਡੇ ਏਰੀਆ ਦੇ ਵਿੱਚ ਕਾਫੀ ਨੰਬ ਬਿਨਾਂ ਨੰਬਰ ਪਲੇਟਾਂ, ਵੱਡੇ ਹਾਰਨ ਮੋਟਰਸਾਈਕਲ ਲੜਕੇ ਦੇ ਸਕੂਲਾਂ ਮੂਹਰੇ ਗੇੜੇ ਮਾਰੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਥਾਣਾ ਬਿਲਗਾ ਵੱਲੋਂ ਮਤਲਬ ਕਿ ਜਿਹੜੀ ਕਾਫੀ ਜਿਹੜੀ ਰਾਤ ਦੇ ਸਮੇਂ ਵੀ ਅਸੀਂ ਜਿਹੜੀ ਪੁਲਿਸ ਵੱਲੋਂ ਗਸ਼ਤ ਵਧਾਈ ਗਈ ਹੈਗੀ ਆ। ਰੋਜ਼ਾਨਾ ਰਾਤ ਨੂੰ ਵੀ ਚੈਕਿੰਗ ਕੀਤੀ ਜਾਂਦੀ ਹੈ। ਜੋ ਵੀ ਵਹੀਕਲ ਜਾਂ ਬਿਨਾਂ ਨੰਬਰੀ ਮੋਟਰਸਾਈਕਲ ਜਿਹੜੇ ਆਪਣੇ ਏਰੀਏ 'ਚ ਘੁੰਮਦੇ ਹੈਗੇ ਆ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ, ਬੰਦ ਕੀਤਾ ਜਾਂਦਾ ਉਹਨਾਂ ਨੂੰ, ਤਾਂ ਕਿ ਜਿਹੜਾ ਮਤਲਬ ਕਿ ਕੋਈ ਵੀ ਜਿਹੜੀ ਮਾੜੀ ਘਟਨਾ ਵਾਪਰੇ।
ਜੋ ਸਰ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵਾਹੀਕਲ ਚਲਾਉਂਦੇ, ਉਹਨਾਂ ਦੇ ਮਾਪਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈ ਵੀ ਆਪਣੇ ਜਿਹੜੇ ਛੋਟੀ ਉਮਰ ਦੇ ਬੱਚੇ ਆ, ਉਹਨਾਂ ਨੂੰ ਵਹੀਕਲ ਵਗੈਰਾ ਮਤਲਬ ਕਿ ਨਾ ਦਿਓ। ਜਿਹੜੀਆਂ ਸਰਕਾਰ ਵੱਲੋਂ ਬਹੁਤ ਜਿਹੜੀਆਂ ਜਿਹੜੀਆਂ ਸਖਤ ਹਦਾਇਤਾਂ ਅਤੇ ਉਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਹੋ ਸਕਦੀ।
ਥਾਣਾ ਬਿਲਗਾ ਮੁੱਖ ਅਫਸਰ ਇੰਸਪੈਕਟਰ ਹਰਦੇਵਪ੍ਰੀਤ ਸਿੰਘ ਵੱਲੋਂ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਕਾਗਜ਼ਾਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਗਏ। ਬਿਨਾਂ ਨੰਬਰ ਪਲੇਟਾਂ, ਵੱਡੇ ਹਾਰਨ ਵਾਲੇ ਵਾਹਨਾਂ ਨੂੰ ਮੌਕੇ ਤੇ ਹੀ ਬੰਦ ਕੀਤਾ ਗਿਆ। ਇਸ ਸੰਬੰਧੀ ਇੰਸਪੈਕਟਰ ਹਰਦੇਵਪ੍ਰੀਤ ਸਿੰਘ ਨੇ ਕਿਹਾ ਕਿ ਕਿਸੇ ਵੀ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਕਾਗਜ਼ਾਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਜਾਣਗੇ ਤੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਮਾਂ-ਬਾਪ ਨੂੰ ਮੇਰੀ ਅਪੀਲ ਹੈ ਕਿ ਇਹਨਾਂ ਨੂੰ ਵਾਹਨ ਨਾ ਦਿੱਤੇ ਜਾਣ। ਅਗਰ ਵਹੀਕਲ ਚਲਾਉਂਦੇ ਫੜੇ ਜਾਂਦੇ ਹਨ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਉਹਨਾਂ ਨੇ ਕਿਹਾ, ਅਗਰ ਕਿਸੇ ਵਿਅਕਤੀ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਮੈਨੂੰ ਥਾਣੇ ਆ ਕੇ ਸਿੱਧਾ ਹੀ ਮਿਲ ਸਕਦਾ। ਅਸੀਂ ਚੌਵੀ ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ।
ਹਵਾਈ ਅੱਡਾ ਵਿਖੇ ਤੁਸੀਂ ਨਾਕਾ ਲਗਾ ਕੇ ਵੱਖ ਵੱਖ ਗੱਡੀਆਂ ਦੀ ਚੈਕਿੰਗ ਕਰ ਰਹੇ ਹੋ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮਾਣਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ, ਮਾਣਯੋਗ ਡੀਐਸਪੀ ਸਾਹਿਬ ਸਬ ਡਿਵੀਜ਼ਨ ਫਿਲੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆ ਰੋਜ਼ਾਨਾ ਜਿਹੜੀ ਚੈਕਿੰਗ ਨਾਕਾਬੰਦੀ ਕਰਕੇ ਕੀਤੀ ਜਾਂਦੀ ਹੈਗੀ ਆ। ਵਹੀਕਲਾਂ ਦੀ ਚੈਕਿੰਗ ਕੀਤੀ ਹੈਗੀ ਆ। ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਹੈ ਜਾਂ ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਹੈਗੇ, ਉਹਨਾਂ ਦੇ ਕਾਫੀ ਚਲਾਨ ਕੀਤੇ ਗਏ ਆ। ਕਿਸੇ ਵੀ ਜਿਹੜਾ ਅਨਸਰ ਨੂੰ, ਜਿਹੜਾ ਸ਼ਰਾਰਤੀ ਅਨਸਰਾਂ ਨੂੰ ਮਤਲਬ ਬਖਸ਼ਿਆ ਨਹੀਂ ਜਾਊਗਾ।
ਸਰ, ਕਾਫੀ ਇਲਾਕੇ ਲੋਕਾਂ ਦੀ ਸ਼ਿਕਾਇਤਾਂ ਵੀ ਸਾਡੇ ਏਰੀਆ ਦੇ ਵਿੱਚ ਕਾਫੀ ਨੰਬ ਬਿਨਾਂ ਨੰਬਰ ਪਲੇਟਾਂ, ਵੱਡੇ ਹੋਰਨ, ਮੋਟਰਸਾਈਕਲ ਲੜਕੇ ਦੇ ਸਕੂਲਾਂ ਮੂਹਰੇ ਗੇੜੇ ਮਾਰੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਥਾਣਾ ਬਿਲਗਾ ਵੱਲੋਂ ਮਤਲਬ ਕਿ ਜਿਹੜੀ ਕਾਫੀ ਜਿਹੜੀ ਰਾਤ ਦੇ ਸਮੇਂ ਵੀ ਅਸੀਂ ਜਿਹੜੀ ਪੁਲਿਸ ਵੱਲੋਂ ਗਸ਼ਤ ਵਧਾਈ ਗਈ ਹੈਗੀ ਆ। ਰੋਜ਼ਾਨਾ ਰਾਤ ਨੂੰ ਵੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ। ਜੋ ਵੀ ਵਹੀਕਲ ਜਾਂ ਬਿਨਾਂ ਨੰਬਰੀ ਮੋਟਰਸਾਈਕਲ ਜਿਹੜੇ ਆਪਣੇ ਏਰੀਏ 'ਚ ਘੁੰਮਦੇ ਹੈਗੇ ਆ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ, ਬੰਦ ਕੀਤਾ ਜਾਂਦਾ ਉਹਨਾਂ ਨੂੰ, ਤਾਂ ਕਿ ਜਿਹੜਾ ਮਤਲਬ ਕਿ ਕੋਈ ਵੀ ਜਿਹੜੀ ਮਾੜੀ ਘਟਨਾ ਵਾਪਰੇ।
ਜੋ ਸਰ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵਾਹੀਕਲ ਚਲਾਉਂਦੇ, ਉਹਨਾਂ ਦੇ ਮਾਪਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈ ਵੀ ਆਪਣੇ ਜਿਹੜੇ ਛੋਟੀ ਉਮਰ ਦੇ ਬੱਚੇ ਆ, ਉਹਨਾਂ ਨੂੰ ਵਹੀਕਲ ਵਗੈਰਾ ਮਤਲਬ ਕਿ ਨਾ ਦਿਓ। ਜਿਹੜੀਆਂ ਸਰਕਾਰ ਵੱਲੋਂ ਬਹੁਤ ਜਿਹੜੀਆਂ ਜਿਹੜੀਆਂ ਸਖਤ ਹਦਾਇਤਾਂ ਤੇ ਉਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਹੋ ਸਕਦੀ।